ਸਰੋਤਿਆਂ ਨੂੰ ਯਾਦ ਹੋਊਗਾ ਵੀ ਸਤੰਬਰ ਮਹੀਨੇ ਦੇ ਵਿੱਚ ਯੂਐਸ ਨੇ, ਯੂਨਾਈਟਿਡ ਸਟੇਟਸ ਨੇ, ਯਾਨੀ ਕਿ ਇੰਡੀਆ ਦੇ ਕੁਝ ਜਿਹੜੇ ਐਗਜ਼ੀਕਿਊਟਿਵਸ ਹੈਗੇ ਆ, ਕੰਪਨੀਆਂ ਦੇ ਸੀਈਓ ਆ, ਉਹਨਾਂ ਦੇ ਵੀਜ਼ੇ ਜੋ ਆ ਉਹ ਰੋਕ ਦਿੱਤੇ ਸੀ, ਰਿਵੋਕ ਕਰ ਲਏ ਸੀ ਫੈਂਟਲਿਨ ਐਲੀਗੇਸ਼ਨਸ ਨੂੰ ਲੈ ਕੇ। ਅੱਜ ਬਲੂਮਬਰਗ ਨੇ ਕਾਫੀ ਵੱਡੀ ਜਿਹੜੀ ਰਿਪੋਰਟ ਆ ਉਹ ਛਾਪੀ ਆ। ਉਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਆ ਵੀ ਇੰਡੀਆ ਚਾਈਨਾ ਤੋਂ ਬਾਅਦ ਦੂਸਰਾ ਵੱਡਾ ਮੁਲਕ ਆ ਜਿਹੜਾ ਅਮਰੀਕਾ ਦੇ ਵਿੱਚ ਫੈਂਟਲਿਨ ਨੂੰ ਬਣਾਉਣ ਵਾਲੀ ਡਰੱਗ ਤੇ ਇਕਵਿਪਮੈਂਟ, ਜਿਹੜੀ ਕੋਈ ਜੋ ਵੀ ਲੈਬਸ ਹੁੰਦੀਆਂ, ਉਹ ਸਪਲਾਈ ਕਰ ਰਿਹਾ ਹੈਗਾ। ਸੋ ਇਹ ਕਾਫੀ ਵੱਡੇ ਚਾਰਜ ਜਿਹੜੇ ਆ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਇੰਡੀਆ ਤੇ ਲਾਏ ਗਏ ਹੈਗੇ ਆ। ਬਲੂਮਬਰਗ ਦੇ ਮੁਤਾਬਕ ਟਰੰਪ ਐਡਮਿਨਿਸਟ੍ਰੇਸ਼ਨ ਹੁਣ ਕ੍ਰੈਕ ਡਾਊਨ ਕਰਨ ਜਾ ਰਿਹਾ ਆ ਇਲੀਗਲ ਫੈਂਟਲਿਨ ਜੋ ਇੰਡੀਆ ਤੋਂ ਸਮਾਨ ਸਪਲਾਈ ਕਰਕੇ ਅਮਰੀਕਾ ਦੇ ਵਿੱਚ ਬਣਾਈ ਜਾ ਰਹੀ ਹੈਗੀ ਆ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਆ ਕਿ India second biggest supplier of precursor chemicals ਤੇ drug making equipment after China. ਇਹ ਜੋ ਬਲੂਮਬਰਗ ਦੇ ਇੱਕ ਸੀਨੀਅਰ ਰਿਪੋਰਟਰ ਹੈਗੇ ਡੈਨ ਸਟਰੰਪ, ਉਹਨਾਂ ਨੇ ਦੱਸਿਆ ਵੀ ਇਹਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਤੇ ਅਮਰੀਕਾ ਦਾ ਜੋ ਰਿਲੇਸ਼ਨ ਆ ਜਾਂ ਇੰਡੀਆ ਤੇ ਅਮਰੀਕਾ ਦੀ ਜਿਹੜੀ ਟ੍ਰੇਡ ਦੇ ਉੱਤੇ ਗੱਲਬਾਤ ਹੋਣੀ ਆ, ਉਹਦੇ ਉੱਤੇ ਬਹੁਤ ਵੱਡਾ ਅਸਰ ਪੈਣ ਜਾ ਰਿਹਾ। ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਪ੍ਰੈਜ਼ੀਡੈਂਟ ਟਰੰਪ ਹੋਣਾ ਦੀ ਇਮੀਗ੍ਰੇਸ਼ਨ ਤੋਂ ਬਾਅਦ ਜਿਹੜੀ ਸੈਕੰਡ ਪ੍ਰਾਇਓਰਟੀ ਆ ਉਹ ਫੈਂਟਲਿਨ ਨੂੰ ਲੈ ਕੇ ਆ, ਜੋ ਆਪਾਂ ਦੇਖਦੇ ਹੀ ਹੈਗੇ ਆ। ਫੈਂਟਲਿਨ ਨੂੰ ਹੀ ਲੈ ਕੇ ਜਿਹੜਾ ਆ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਚੱਕਰ ਪਿਆ ਸੀ ਵੀ ਬਹੁਤ ਸਾਰੀ ਜਿਹੜੀ ਡਰੱਗ ਆ ਉਹ ਕੈਨੇਡਾ ਤੋਂ ਬਣ ਕੇ ਇੱਧਰ ਆ ਰਹੀ ਹੈਗੀ ਆ। ਸੋ ਹੁਣ ਇੰਡੀਆ ਦਾ ਨਾਂ ਜਿਹੜਾ ਸੈਕੰਡ ਨੰਬਰ ਤੇ ਆਣਾ, ਇਹ ਇੱਕ ਕਾਫੀ ਵੱਡੀ ਜਿਹੜੀ ਅੱਜ ਦੀ ਜਿਹੜੀ ਐਲੀਗੇਸ਼ਨ ਆ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਇੰਡੀਆ ਦੇ ਉੱਤੇ ਲਾਈ ਗਈ।
ਯਾ ਬਿਲਕੁਲ। ਸੋ ਇੰਡੀਆ ਦੀ ਫਾਰਮਾ ਇੰਡਸਟਰੀ ਦੇ ਉੱਤੇ ਅੱਖ ਆ ਹੁਣ ਟਰੰਪ ਪ੍ਰਸ਼ਾਸਨ ਦੀ। ਫੈਂਟਨਲ ਨੂੰ ਲੈ ਕੇ ਜਿਹੜੀ ਇਹ ਲੜਾਈ ਆ, ਫਾਈਟ ਜਿਹੜੀ ਉਹ ਚੱਲ ਰਹੀ ਆ। ਅਮਰੀਕਾ ਦੇ ਵਿੱਚ ਹਜ਼ਾਰਾਂ ਤੋਂ ਲੱਖਾਂ ਲੋਕ ਫੈਂਟਨਲ ਦੀ ਓਵਰਡੋਜ਼ ਦੇ ਨਾਲ ਸਾਲਾਨਾ ਇਹਨਾਂ ਦੀ ਮੌਤ ਹੋ ਰਹੀ ਆ। ਸੋ ਨੰਬਰ 2 ਸਪਲਾਇਰ ਯੂਐਸ ਦੀ ਇੰਟੈਲੀਜੈਂਸ ਏਜੰਸੀ ਦੇ ਹਿਸਾਬ ਦੇ ਨਾਲ ਭਾਰਤ ਦਾ ਜਿਹੜਾ ਉਹ ਬਣ ਚੁੱਕਾ ਆ। ਸਿੱਧਾ ਡਾਇਰੈਕਟ ਫੈਂਟਨਲ ਨਹੀਂ ਆਉਂਦੇ, ਜਿੱਦਾਂ ਹਰਜੋਤ ਸਿੰਘ ਜੀ ਐਕਸਪਲੇਨ ਕਰ ਰਹੇ ਸੀਗੇ ਵੀ ਇੰਡੀਆ ਤੋਂ ਜਿਹੜਾ ਰਾ ਮਟੀਰੀਅਲ ਆ, ਜਿਹੜੇ ਕੈਮੀਕਲ ਆ, ਜੋ ਚਾਈਨਾ ਦੇ ਨਾਲ ਵੀ ਰੌਲਾ ਪਿਆ ਹੋਇਆ, ਚਾਈਨਾ ਪਹਿਲੇ ਨੰਬਰ ਤੇ ਹੋਣਾ ਆ ਉਸ ਚੀਜ਼ ਦੇ ਵਿੱਚ ਵੀ, ਕਿਉਂਕਿ ਉੱਥੋਂ ਕੈਮੀਕਲ ਬਹੁਤ ਆਉਂਦੇ ਆ ਦਵਾਈਆਂ ਦੀ ਆੜ ਦੇ ਵਿੱਚ, ਤੇ ਉਹਨਾਂ ਦੀ ਬਾਅਦ ਚ ਫੈਂਟਨਲ ਇੱਥੇ ਜਿਹੜੀ ਉਹ ਬਣਾਈ ਜਾਂਦੀ ਹੈ। ਇੱਥੋਂ ਤੱਕ ਕਿ ਆਲੇ ਦੁਆਲੇ ਦੇ ਆਪਣੇ ਗੁਆਂਢੀ ਮੁਲਕਾਂ ਤੱਕ ਇਹ ਕੈਮੀਕਲ ਆਉਂਦੇ ਆ ਤੇ ਉੱਥੇ ਫੈਂਟਨਲ ਦੀਆਂ ਲੈਬਸ ਬਣੀਆਂ ਪਈਆਂ ਆ ਤੇ ਉੱਥੋਂ ਬਾਅਦ ਚ ਸਮਗਲ ਕਰਕੇ ਅਮਰੀਕਾ ਦੇ ਵਿੱਚ ਲਿਆਈਆਂ ਜਾਂਦੀਆਂ ਆ। ਇੰਡੀਆ ਦੇ ਤੇ ਇਕੱਲੇ ਹਰਜੋਤ ਸਿੰਘ ਜੀ ਐਗਜ਼ੈਕਟਿਵ ਨਹੀਂ, ਕਈ ਫਾਰਮਾਸਿਊਟੀਕਲ ਕੰਪਨੀਆਂ ਦੇ ਉੱਤੇ ਵੀ ਗਾਜ ਜਿਹੜੀ ਆ ਅਮਰੀਕਾ ਨੇ ਡੇਗੀ ਸੀਗੀ, ਸਿੱਟੀ ਸੀਗੀ, ਕਿਉਂਕਿ ਉਹਨਾਂ ਦੇ ਜਿਹੜੇ ਐਗਜ਼ੈਕਟਿਵ ਆ ਸਿੱਧੇ ਤੌਰ ਦੇ ਉੱਤੇ ਜਿਹੜੀ ਫੈਂਟਨਲ ਕੈਮੀਕਲ ਸਮਗਲਿੰਗ ਦੇ ਵਿੱਚ ਫੜੇ ਗਏ ਸੀਗੇ। ਸੋ ਕਹਿੰਦੇ ਵੀ ਇੰਡੀਅਨ ਅਧਿਕਾਰੀ ਉੱਦਾਂ ਕੋਆਪਰੇਟ ਤਾਂ ਕਰਦੇ ਰਹੇ, ਇਤਿਹਾਸਿਕ ਤੌਰ ਦੇ ਉੱਤੇ ਦੇਖਿਆ ਜਾਵੇ ਯੂਐਸ ਦੇ ਦੁਆਰਾ ਜਿਹੜੀ ਡਰੱਗ ਕੰਟਰੋਲ ਆਪਰੇਸ਼ਨਸ ਆ ਉਹਨਾਂ ਦੇ ਵਿੱਚ, ਪਰ ਮੁਲਕ ਦੀ ਜਿਹੜੀ ਫਾਰਮਾਸਿਊਟੀਕਲ ਇੰਡਸਟਰੀ ਉਸ ਨੂੰ ਫਾਰਮੇਸੀ ਆਫ the world ਇਸ ਟਾਈਮ ਮੰਨਿਆ ਜਾਂਦਾ ਇੰਡੀਆ ਦੀ ਨੂੰ, ਤੇ ਉੱਥੋਂ ਜੇ ਹੁਣ ਇਹ ਕੰਮ ਚੱਲਣਗੇ, fentanyl ਦੇ ਪ੍ਰੀਕਰਸਰਸ ਉੱਥੋਂ ਜਿਹੜੇ ਇਲੀਗਲੀ ਟ੍ਰੈਫਿਕ ਹੋ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਹੋਣਗੇ, ਤਾਂ ਉਹ ਦੇਖਣ ਵਾਲੀ ਗੱਲ ਰਹੂਗੀ। ਇੱਥੇ ਆਪਾਂ ਜਿਹੜਾ ਐਂਗਲ ਇਹ ਵੀ ਹਰਜੋਤ ਸਿੰਘ ਜੀ ਨਾਲ ਹੀ ਜੋੜ ਕੇ ਦੇਖੀਏ, ਜਿਹੜਾ ਨਿਖਿਲ ਗੁਪਤਾ ਵਿਕਾਸ ਯਾਦਵ ਦੀ, ਜਿੱਥੇ ਉਹਨੇ ਜਿਹੜੇ ਸਿੱਖ ਸੈਪਰੇਟਿਸਟ ਨੂੰ ਮਾਰਨ ਦੇ ਜਿਹੜੇ ਪਲਾਟ ਬਣਾ ਰਹੇ ਸੀਗੇ, ਅਸੈਸੀਨੇਸ਼ਨਸ ਕੀਤੀਆਂ ਸੀ, ਉਹਦੇ ਵਿੱਚ ਇੱਕ ਐਂਗਲ ਇਹ ਵੀ ਸੀਗਾ, ਡਰੱਗ ਟ੍ਰੈਫਿਕਿੰਗ ਦਾ ਵੀ ਇੱਕ ਐਂਗਲ ਨਾਲ ਦੇ ਨਾਲ ਸੀਗਾ। ਉੱਥੋਂ ਭਾਰਤ ਤੋਂ ਜਹਾਜ਼ ਭਰ ਕੇ ਜਿਹੜਾ ਹਥਿਆਰਾਂ ਦਾ ਉਹ ਇੱਧਰ ਨੂੰ ਆਉਣਾ ਸੀਗਾ ਤੇ ਇੱਥੋਂ ਜਿਹੜੀ ਸਪਲਾਈ ਆ ਨਾਲ ਦੇ ਨਾਲ ਇਲੀਗਲ ਡਰੱਗਸ ਦੀ ਹੋਰ ਪਾਸੇ ਨੂੰ ਜਿਹੜੀ ਉਹ ਜਾਣੀ ਸੀਗੀ। ਸੋ ਭਾਰਤ ਦੀਆਂ ਜਿਹੜੀਆਂ ਕਹਿ ਲਓ ਵੀ ਮਿਨਿਸਟਰੀਆਂ ਤੱਕ, ਉਹਨਾਂ ਦੇ ਰਾਅ ਦੇ ਬੰਦੇ ਤੇ ਉੱਥੋਂ ਦੀਆਂ ਫਾਰਮੇਸੀ ਕੰਪਨੀਆਂ ਇਸ ਟਾਈਮ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਜਿਹੜਾ ਧੰਦਾ ਆ ਇਲੀਗਲ ਡਰੱਗਸ ਦਾ, ਉਸ ਦੇ ਵਿੱਚ ਉਹਨਾਂ ਦੇ ਹੱਥ ਰੰਗੇ ਹੋਏ ਨੇ। ਸੋ ਆਪਾਂ ਨੂੰ ਪਤਾ ਆ ਵੀ ਅਮਰੀਕਾ ਦੇ ਦੁਆਰਾ ਇਸ ਮੌਕੇ ਜੋ ਨਾਰਕੋਟਿਕਸ ਦੀ ਸਮਗਲਿੰਗ ਕਰਦੇ ਗਰੁੱਪ ਆ, ਉਹਨਾਂ ਨੂੰ ਅੱਤਵਾਦੀ ਜਥੇਬੰਦੀ ਐਲਾਨਿਆ ਜਿਹੜਾ ਉਹ ਜਾ ਰਿਹਾ ਆ। ਵੈਨੇਜ਼ੁਏਲਾ ਦੇ ਗੈਂਗ ਹੋ ਗਏ, ਹੋਰ ਮੁਲਕਾਂ ਦੇ ਜਿਹੜੇ ਗੈਂਗ ਆ, ਉਹਨਾਂ ਨੂੰ ਆਲਰੇਡੀ ਨਾਰਕੋ ਟੈਰਰਿਸਟ ਕਰਕੇ ਜਿਹੜਾ ਉਹ ਗਰਦਾਨਿਆ ਗਿਆ ਆ। ਇੱਥੋਂ ਤੱਕ ਕਿ ਜਿਹੜੀਆਂ ਕਿਸ਼ਤੀਆਂ, ਬੋਟਸ ਆ ਰਹੀਆਂ ਸਮੁੰਦਰ ਦੇ ਜ਼ਰੀਏ ਇਸ ਨੂੰ ਸਮਗਲ ਕਰਨ ਦੀ ਕੋਸ਼ਿਸ਼ ਦੇ ਵਿੱਚ, ਉਹਨਾਂ ਨੂੰ ਯੂਐਸ ਦੀ ਨੇਵੀ ਸਿੱਧੀ ਟੱਕਰ ਦੇ ਕੇ ਉੱਥੇ ਰਾਹ ਦੇ ਵਿੱਚ ਹੀ ਭੇਜ ਰਹੀ ਹੈਗੀ ਆ। ਸੋ ਇੰਡੀਆ ਤੇ ਯੂਐਸ ਦੇ ਜਿਹੜੇ ਇਹ ਰਿਸ਼ਤੇ ਆ ਹੁਣ ਇਸ ਵਿੱਚ ਖਟਾਸ ਡਰੱਗ ਕੰਟਰੋਲ ਨੂੰ ਲੈ ਕੇ, fentanyl ਦਾ ਜਿਹੜਾ ਕੈਮੀਕਲ ਸਪਲਾਈ ਕਰਨ ਦੇ ਲਈ ਇੰਡੀਆ ਦੇ ਉੱਤੇ ਜਿਹੜੀ ਗਾਜ ਆ ਉਹ ਡਿੱਗ ਰਹੀ ਆ। ਇਹ ਸਾਰਾ ਕੁਝ ਬਹੁਤ ਸਾਰੇ ਜਿਹੜੇ ਐਂਗਲਸ ਆ ਉਸ ਤੋਂ ਨਾਲ ਦੇ ਨਾਲ ਚੱਲ ਰਿਹਾ ਆ। ਰਸ਼ੀਅਨ ਤੇਲ ਦਾ ਜਿਹੜਾ ਹਰਜੋਤ ਸਿੰਘ ਜੀ ਪਰਚੇਜ਼ ਆ, ਉਹ ਵੀ ਇੱਕ ਐਂਗਲ ਨਾਲ ਦੇ ਨਾਲ ਚੱਲ ਰਿਹਾ ਆ। ਕੀ ਚਾਈਨਾ ਦੇ ਮੂਹਰੇ ਵਾਕਿਆ ਰਸ਼ੀਆ, ਸੌਰੀ, ਇੰਡੀਆ ਜਿਹੜਾ ਉਹ ਖੜ ਸਕੇਗਾ? ਜਿਹੜਾ ਦਾਅ ਜਿਹੜਾ ਅਮਰੀਕਾ ਵਾਲਿਆਂ ਨੇ ਇੰਡੀਆ ਦੇ ਉੱਤੇ ਲਾ ਕੇ ਰੱਖਿਆ ਆ, ਉਹ ਕਾਮਯਾਬ ਹੋਏਗਾ ਜਾਂ ਨਹੀਂ? ਪਰ ਇਹ ਇੱਕ ਵੱਡੀ ਜਿਹੜੀ ਹਰਜੋਤ ਸਿੰਘ ਜੀ ਲਿਸਟ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਭਾਰਤ ਪਹੁੰਚ ਗਿਆ ਆ ਯੂਐਸ ਇੰਟੈਲੀਜੈਂਸ ਵਾਲਿਆਂ ਦੀ ਲਿਸਟ ਦੇ ਵਿੱਚ, ਜਿੱਥੇ ਇੰਡੀਆ ਨੂੰ number 2 supplier of fentanyl precursor ਉਹ ਆਖ ਦਿੱਤਾ ਆ। ਦੂਜੇ ਨੰਬਰ ਦੇ ਉੱਤੇ ਜਿਹੜਾ ਉਹ ਪਹੁੰਚ ਗਿਆ ਆ ਚਾਈਨਾ ਤੋਂ ਬਾਅਦ ਦੇ ਵਿੱਚ। ਸੋ ਏਸ਼ੀਅਨ ਮੁਲਕ ਦੋਨੋਂ ਹੀ ਹਰਜੋਤ ਸਿੰਘ ਜੀ ਉਹ ਅਮਰੀਕਾ ਦੇ ਵਿੱਚ ਇਸ ਟਾਈਮ ਨਾਰਕੋਟਿਕਸ ਦੇ ਸਮਗਲਿੰਗ ਦੇ ਲਈ, ਧੰਦੇ ਦੇ ਲਈ ਜਾਂ ਉਹਨਾਂ ਦੇ ਲਈ ਬਣਾਏ ਜਿਹੜਾ ਰਾ ਮਟੀਰੀਅਲ ਆ ਉਹ ਪ੍ਰਦਾਨ ਕਰਨ ਦੇ ਵਿੱਚ ਅੱਗੇ ਜਿਹੜਾ ਉਹ ਆ ਚੁੱਕੇ ਹੈਗੇ ਆ। ਸੋ ਸਟੇਟ ਡਿਪਾਰਟਮੈਂਟ ਨੇ ਸਤੰਬਰ ਦੇ ਵਿੱਚ ਹੀ ਚਾਈਨਾ, ਕੋਲੰਬੀਆ, ਮੈਕਸੀਕੋ ਤੇ ਹੋਰ ਮੁਲਕਾਂ ਨੂੰ ਜਿਹੜਾ ਮੇਜਰ ਟ੍ਰਾਂਜ਼ਿਟ, ਡਰੱਗ ਟ੍ਰਾਂਜ਼ਿਟ ਤੇ ਇਲਿਸਿਟ ਡਰੱਗ ਪ੍ਰੋਡਿਊਸਿੰਗ ਕੰਟਰੀ ਦੇ ਤੌਰ ਦੇ ਉੱਤੇ ਆਖਿਆ ਸੀਗਾ। ਹੁਣ ਇੰਡੀਆ ਵੀ ਉਸ ਲਿਸਟ ਦੇ ਵਿੱਚ ਉਸ ਦੇ ਵਿੱਚ ਸ਼ਾਮਲ ਹੋ ਚੁੱਕਾ ਹੈ।
ਸੋ ਬਿਲਕੁਲ, ਹੁਣ ਬਹੁਤ ਸਾਰੇ ਜਿਹੜੇ ਲੋਕ ਆ ਉਹ ਜਦੋਂ ਫਿਰ ਇੰਡੀਆ ਦੀਆਂ ਸਿਫਤਾਂ ਕਰਦੇ ਆ, ਹੁਣ ਤੁਸੀਂ ਅਮਰੀਕਾ 'ਚ ਰਹਿ ਕੇ ਅਮਰੀਕਾ ਦੇ ਸਿਟੀਜ਼ਨ ਬਣ ਕੇ ਜੇ ਅਮਰੀਕਾ ਦੇ ਵਿੱਚ 1 ਲੱਖ ਤੋਂ ਵੱਧ ਬੰਦਾ ਹਰ ਸਾਲ ਓਪੀਆਇਡ ਦੇ ਨਾਲ ਮਾਰਿਆ ਜਾਂਦਾ ਹੈਗਾ ਆ, ਸਿੰਥੈਟਿਕ ਓਪੀਆਇਡਸ ਦੇ ਨਾਲ, ਉਹ ਇਹਨਾਂ ਮੁਲਕਾਂ ਤੋਂ ਬਣ ਕੇ ਆ ਰਹੀ ਜਾਂ ਇਹਨਾਂ ਮੁਲਕਾਂ ਤੋਂ ਮਟੀਰੀਅਲ ਦੇ ਨਾਲ ਬਣ ਰਹੀ ਹੈਗੀ ਆ ਉਹਨਾਂ ਦੀਆਂ ਲੈਬਸ ਦੇ ਰਾਹੀਂ, ਤੇ ਤੁਹਾਡਾ ਕਿੱਧਰ ਨੂੰ ਜਿਹੜਾ ਸਟੈਂਡ ਰਹੂਗਾ? ਇੱਦਾਂ ਹੀ ਜਿਹੜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਆ, ਉਹਨੂੰ ਵੀ ਸੋਚਣਾ ਚਾਹੀਦਾ ਵੀ ਅਮਰੀਕਾ ਦੀਆਂ ਇੰਟੈਲੀਜੈਂਸ ਏਜੰਸੀਜ਼ ਨੇ ਤੇ ਅੱਜ ਟਰੰਪ ਐਡਮਿਨਿਸਟ੍ਰੇਸ਼ਨ ਨੇ ਕੈਂਪੇਨ ਪੂਰੀ ਤੇਜ਼ ਕਰ ਦਿੱਤੀ ਆ ਉਹਨਾਂ ਇੰਡੀਆ ਦੀਆਂ ਕੰਪਨੀਆਂ ਦੇ ਅਗੇਂਸਟ ਜਿਹੜੀਆਂ ਫੈਂਟਲਿਨ ਟ੍ਰੈਫਿਕਿੰਗ ਕਰਦੀਆਂ, ਖਾਸ ਕਰਕੇ ਫਾਰਮਾਸਿਊਟੀਕਲ ਸੈਕਟਰ ਦੇ ਵਿੱਚ। ਸੋ ਉਹ ਕਹਿੰਦੇ ਵੀ ਅਸੀਂ ਇਹ ਪੂਰੀ ਜਿਹੜੀ ਗਲੋਬਲ ਸਪਲਾਈ ਚੇਨ ਆ ਸਿੰਥੈਟਿਕ ਓਪੀਆਇਡ ਦੀ, ਇਹਨੂੰ ਪੂਰਾ ਤੋੜਾਂਗੇ। ਤੇ ਬਿਜ਼ਨਸ ਟੂਡੇ ਵੀ ਅੱਜ ਦੀਆਂ ਜਿੰਨੀਆਂ ਵੀ ਟੌਪ ਨਿਊਜ਼ ਜਿਹੜੀਆਂ ਅਖਬਾਰਾਂ ਹੈਗੀਆਂ ਆ, Bloomberg, business today, news week, ਸਾਰੇ ਉਹਨਾਂ ਨੇ ਇਹ ਟੌਪ ਦੇ ਉੱਤੇ ਨਿਊਜ਼ ਰੱਖੀ ਆ ਵੀ ਭਾਈ ਇੱਕ ਪਾਸੇ ਤਾਂ ਤੁਸੀਂ ਕੋਸ਼ਿਸ਼ ਕਰ ਰਹੇ ਆ ਵੀ ਇੰਡੀਆ ਵਾਲਿਆਂ ਦੇ ਨਾਲ ਰਲ ਮਿਲ ਕੇ ਚੱਲੀਏ, ਤੇ ਦੂਜੇ ਪਾਸੇ ਇੰਡੀਆ ਵਾਲੇ ਅਮਰੀਕਨ ਲੋਕਾਂ ਨੂੰ ਕਿਸ ਤਰ੍ਹਾਂ ਮਾਰ ਰਹੇ ਆ। ਇੱਕ ਤਾਂ ਗੋਲੀਆਂ ਨਾਲ ਵੀ ਮਾਰ ਰਹੇ ਆ ਸ਼ਰੇਆਮ, ਤੇ ਦੂਸਰੇ ਪਾਸੇ ਇਹ ਦੇਖੋ ਵੀ ਡਰੱਗ ਦੇ ਕੇ। ਇੱਕ ਵਾਰ ਅਸੀਂ ਰਾਜਕਰਮਵੀਰ ਸਿੰਘ ਜੀ ਖਬਰ ਸਾਂਝੀ ਕੀਤੀ ਸੀ ਵੀ ਬਹੁਤ ਸਾਰੇ ਆਪਣੇ ਜਿਹੜੇ ਪੰਜਾਬੀ ਕਈ ਵਾਰੀ ਅਫੀਮ ਹੱਸ ਕੇ ਖਾ ਲੈਂਦੇ ਆ ਜਾਂ ਕਈ ਖਾਂਦੇ ਵੀ ਆ, ਤੇ ਪਿਛਲੇ ਸਮਿਆਂ 'ਚ ਕਈ ਮੌਤਾਂ ਵੀ ਹੋਈਆਂ ਸੀ। ਉਸ ਟਾਈਮ ਵੀ ਆਪਾਂ ਇੱਕ ਜੀ ਹਾਂ, ਉਸ ਟਾਈਮ ਆਪਾਂ ਖਬਰ ਸਾਂਝੀ ਕੀਤੀ ਸੀ, ਉਹ ਜਿਹੜੀ ਅਫੀਮ ਆ ਉਹਦੇ ਉੱਤੇ ਜਿਹੜੀ ਲੇਸ ਆ ਉਹ ਫੈਂਟਲਿਨ ਦੀ ਸੀ।
ਫੈਂਟਨਲ ਲੇਸਡ ਸੀਗੇ।
ਇਸੇ ਕਰਕੇ ਕਈ ਯੰਗ ਮੁੰਡੇ ਜਿਹੜੇ 25 25 30 30 ਸਾਲ ਵਾਲੇ ਆ, ਉਹਨਾਂ ਦੀ ਮੌਤ ਹੋ ਜਾਂਦੀ ਹੈਗੀ ਆ। ਸੋ ਟਰੰਪ ਐਡਮਿਨਿਸਟ੍ਰੇਸ਼ਨ ਦਾ ਫੈਂਟਲਿਨ ਨੂੰ ਲੈ ਕੇ, ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੇ ਦੋ ਮੇਨ ਮੁੱਦੇ ਉਹਨਾਂ ਦੇ ਉੱਤੇ ਉਹਨਾਂ ਨੇ ਇਲੈਕਸ਼ਨ ਲੜੀ ਸੀ, ਸੋ ਉਹਦੇ ਤੇ ਉਹਨਾਂ ਨੇ ਹੁਣ ਇਮੀਗ੍ਰੇਸ਼ਨ ਦੇ ਸਟੈਂਡ ਤੋਂ ਬਾਅਦ ਹੁਣ ਫੈਂਟਲਿਨ ਦੇ ਉੱਤੇ ਪੂਰਾ ਜਿਹੜਾ ਆਪਣੀਆਂ ਜਿੰਨੀਆਂ ਵੀ ਇੰਟੈਲੀਜੈਂਸ ਏਜੰਸੀਜ਼ ਆ ਉਹਨਾਂ ਨੂੰ ਪੂਰੀਆਂ ਪਾਵਰ ਦੇ ਦਿੱਤੀਆਂ ਵੀ ਪੂਰਾ ਅਸੀਂ ਦੁਨੀਆ ਦਾ ਜਿਹੜਾ ਸਪਲਾਈ ਚੇਨ ਆ ਇਸ ਨੂੰ ਤੋੜਨਾ ਹੈਗਾ। ਪਿਛਲੇ ਦਿਨਾਂ 'ਚ ਜਿਸ ਤਰ੍ਹਾਂ ਉਹਨਾਂ ਨੇ ਕੰਪਨੀਆਂ ਦੇ ਸੀਈਓ, ਫਾਰਮਾਸਿਊਟੀਕਲ ਕੰਪਨੀਆਂ ਦੇ, ਉਹਨਾਂ ਦੇ ਵੀਜ਼ੇ ਰਿਵੋਕ ਕਰਤੇ, ਉਹਨਾਂ ਦੇ ਪਰਿਵਾਰਾਂ ਦੇ ਵੀਜ਼ੇ ਰਿਵੋਕ ਕਰਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਗਦਾ ਵੀ ਜਿਹੜਾ ਟ੍ਰੇਡ ਦੇ ਉੱਤੇ ਗੱਲਬਾਤ ਹੋਣੀ ਹੈਗੀ ਆ ਟਰੰਪ ਐਡਮਿਨਿਸਟ੍ਰੇਸ਼ਨ ਦੀ, ਉਹ ਇਸ ਨੂੰ ਪ੍ਰਾਇਓਰਟੀ ਦੇ ਉੱਤੇ ਲੈ ਕੇ ਆ ਰਹੇ ਹੈਗੇ ਆ।
ਜੀ, ਤੇ ਹਰਜੋਤ ਸਿੰਘ ਜੀ, ਬ੍ਰੇਕ ਲਵਾਂਗੇ ਇੱਥੇ, ਬ੍ਰੇਕ ਤੋਂ ਬਾਅਦ ਦੇ ਵਿੱਚ ਖਬਰਾਂ।